Hello friends, welcome to Manjit's CreativeCorner. ਇੱਕ ਡਿਜ਼ਾਈਨ ਹੈ ਬਹੁਤ ਪਿਆਰਾ, ਇਹਨੂੰ ਤੁਸੀਂ ਐਜ਼ ਏ ਬਾਰਡਰ ਬਣਾ ਸਕਦੇ ਆ, ਸਕਾਰਫ 'ਚ ਬਣਾ ਸਕਦੇ ਆ, ਸਕਾਰਫ ਮਤਲਬ ਉਹ ਮਫਰਲ ਦੇ ਵਿੱਚ ਤੁਸੀਂ ਇਹ ਬਣਾ ਸਕਦੇ ਆ, ਬੇਬੀ ਸੈੱਟ, ਕਿਸੇ ਵੀ ਪ੍ਰੋਜੈਕਟ ਲਈ ਇਹ ਤੁਸੀਂ ਯੂਜ਼ ਕਰ ਸਕਦੇ ਆ। ਬਹੁਤ ਸੋਹਣਾ ਡਿਜ਼ਾਈਨ ਔਰ ਸਿੰਪਲ ਸਿੱਧਾ ਪੁੱਠਾ ਬੁਣ ਕੇ ਜੀ। ਇਹ ਹੈਗੇ ਜੀ, ਇਹ ਤਿੰਨ ਤਿੰਨ ਦੇ ਮਲਟੀਪਲ 'ਚ ਕੁੰਡੇ ਪੈਣੇ ਆ, ਤਿੰਨ ਤਿੰਨ ਦੇ ਹਿਸਾਬ ਨਾਲ ਤੁਸੀਂ ਕੁੰਡੇ ਪਾਣੇ ਆ। ਬਹੁਤ ਸੌਖਾ, ਬਹੁਤ ਹੀ ਸਿੰਪਲ ਡਿਜ਼ਾਈਨ ਹੈ ਜਿਹੜਾ ਕਿ ਜਲਦੀ ਜਲਦੀ ਬਣਦਾ ਹੈ, ਬਹੁਤ ਜ਼ਿਆਦਾ ਸੌਖਾ। ਮੈਂ ਬਾਰਡਰ ਤੇ ਪੱਟੀ ਦੇ ਵਿੱਚ ਪਾ ਸਕਦੀ ਹਾਂ, ਮਤਲਬ ਪਾਇਆ ਇਹ, ਔਰ ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ। ਇਹ ਦੇਖੋ, ਇਹ ਅਸੀਂ ਕਿੱਦਾਂ ਬਣਾਉਣਾ ਹੈਗਾ। ਇਹ ਸਾਡਾ ਪਹਿਲਾ ਐਜ ਸਟਿਚ ਹੈ। ਉਸ ਤੋਂ ਬਾਅਦ ਜਿਹੜੀ ਪਹਿਲੀ ਸਿਲਾਈ ਹੈ, ਪਹਿਲੀ ਸਿਲਾਈ ਸਿੱਧੇ ਪਾਸਿਓਂ, ਪਹਿਲੀ ਸਿਲਾਈ ਸਿੱਧੇ ਪਾਸਿਓਂ ਜਿਹੜੀ ਆ ਉਹ ਸਾਰੀ ਦੀ ਸਾਰੀ ਉਲਟੀ ਬਣਾ ਲੈਣੀ। ਪਹਿਲੀ ਸਿਲਾਈ ਸਾਰੀ ਉਲਟੀ ਬਣਾਉਣੀ ਆ। ਜ਼ਿਆਦਾਤਰ ਇਹ ਜਿਹੜੀਆਂ ਜਿੰਨੀਆਂ ਵੀ ਸਿਲਾਈਆਂ ਪੈ ਰਹੀਆਂ, ਇਹ ਸਾਰੀਆਂ ਉਲਟੀਆਂ ਹੀ ਜਾਣੇ, ਉਲਟਾ ਉਲਟਾ ਪੁੱਠਾ ਪੁੱਠਾ ਬੁਣਨਾ, ਪਰਲ ਬਣਨੇ ਆ, ਇਹ ਪੁੱਠਾ ਪੁੱਠਾ ਬੁਣਨਾ ਇਹ। ਸਿੱਧੇ ਪਾਸਿਓਂ ਅਸੀਂ ਪਹਿਲੀ ਸਿਲਾਈ ਪੁੱਠੀ ਪਾ ਲਈ। ਹੁਣ ਅਸੀਂ ਆ ਗਏ ਦੂਸਰੀ ਸਿਲਾਈ ਤੇ। ਦੂਸਰੀ ਸਿਲਾਈ ਜਿਹੜੀ ਆ ਉਹ ਪੁੱਠੇ ਪਾਸਿਓਂ ਇਹ ਵੀ ਪੁੱਠੀ ਪਾਣੀ ਆ ਤੁਸੀਂ। ਸਾਰਾ ਜ਼ਿਆਦਾਤਰ ਸਵੈਟਰ ਜਿਹੜਾ ਪੁੱਠਾ ਹੀ ਬਣਨਾ, ਇਹ ਪੁੱਠਾ ਹੀ ਪੁੱਠਾ ਹੀ ਬੁਣਨਾ ਹੈ। ਦੇਖੋ, ਅਸੀਂ ਦੋ ਸਿਲਾਈਆਂ ਸਿੱਧੇ ਪਾਸਿਓਂ ਵੀ ਪੁੱਠੀ, ਉਧਰਲੇ ਪਾਸਿਓਂ ਵੀ ਪੁੱਠੀ, ਇਹ ਦੋ ਸਿਲਾਈਆਂ ਅਸੀਂ ਪਾ ਲਈਆਂ। ਹੁਣ ਅਸੀਂ ਆ ਗਏ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਦੇ ਵਿੱਚ ਦੇਖੋ ਕਿੱਦਾਂ ਡਿਜ਼ਾਈਨ ਪੈਣਾ। ਧਾਗਾ ਆਪਣੇ ਵੱਲ ਕਰਨਾ, ਇੱਥੋਂ ਲੈਣੇ ਤਿੰਨ ਕੁੰਡੇ, ਕਿਉਂਕਿ ਇਹ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਇੱਥੋਂ ਤਿੰਨ ਕੁੰਡੇ ਲਏ, ਇਹਨੂੰ ਪੁੱਠਾ ਬੁਣਿਆ, ਇੱਥੇ ਇੱਕ ਵਲ ਪਾ ਲਿਆ, ਇਹ ਤਿੰਨਾਂ ਦਾ ਫੇਰ ਇੱਕ ਬਣਾਤਾ। ਇਹਦਾ ਮਤਲਬ ਤਿੰਨ ਕੁੰਡੇ ਲਏ ਸੀ, ਤਿੰਨਾਂ ਦਾ ਫੇਰ ਤਿੰਨ ਬਣ ਗਏ। ਉਸ ਤੋਂ ਬਾਅਦ ਫੇਰ ਧਾਗਾ ਇੱਧਰ ਹੀ ਹੈ ਸਾਡਾ, ਅਗਲੇ ਫੇਰ ਤਿੰਨ ਕੁੰਡੇ ਲਏ, ਵਲ ਪਾਇਆ ਅਸੀਂ, ਫਿਰ ਤਿੰਨ ਕੁੰਡੇ ਲੈ ਲਏ। ਅੱਗੇ ਫੇਰ ਗਏ, ਫੇਰ ਇਹ ਤਿੰਨ ਕੁੰਡੇ ਆਏ, ਫੇਰ ਵਲ ਪਾਇਆ ਔਰ ਫਿਰ ਤਿੰਨਾਂ ਦਾ ਇੱਕ ਬਣਾਤਾ। ਇਹ ਸਾਰੀ ਸਿਲਾਈ ਜਿਹੜੀ ਇਹ ਤੀਸਰੀ ਸਿਲਾਈ ਹੈ, ਤਿੰਨ ਤਿੰਨ ਕੁੰਡਿਆਂ ਦੇ ਡਿਜ਼ਾਈਨ ਦੇ ਵਿੱਚ ਇਹ ਅਸੀਂ ਇਹਨੂੰ ਕੰਪਾਈਲ ਕਰ ਰਹੇ ਹਾਂ। ਇਹ ਦੇਖੋ, ਇਦਾਂ ਇਹ ਆ ਗਿਆ, ਇਹ ਫੇਰ ਆ ਗਿਆ, ਫੇਰ ਆ ਗਏ ਅਸੀਂ ਤਿੰਨ ਕੁੰਡੇ ਇਹ ਬਣਾਏ ਔਰ ਇਹ ਅਸੀਂ ਤਿੰਨ ਬਣਾਤੇ। ਸਾਰੀ ਸਿਲਾਈ, ਪੂਰੀ ਦੀ ਪੂਰੀ ਸਿਲਾਈ ਜਿਹੜੀ ਆ, ਉਹ ਸਾਡੀ ਇਸੇ ਤਰੀਕੇ ਨਾਲ ਬਣਨੀ ਆ। ਇਹ ਸਿੱਧੇ ਪਾਸਿਓਂ ਅਸੀਂ ਬਣਾ ਰਹੇ ਹਾਂ, ਸਿੱਧੇ ਪਾਸਿਓਂ, ਸਿੱਧੇ ਪਾਸਿਓਂ ਤਿੰਨਾਂ ਦਾ ਇੱਕ ਇੱਕ ਬਣਾ ਕੇ ਉਹਦੇ ਵਲ ਪਾ ਕੇ ਫਿਰ ਇੱਕ ਹੋਰ ਬਣਾਉਣਾ, ਮਤਲਬ ਤਿੰਨਾਂ ਦੇ ਤਿੰਨ ਬਣਾਏ ਆ। ਇਹ ਦੇਖੋ, ਇਹ ਸਾਰੀ ਸਿਲਾਈ ਜਿਹੜੀ ਆ ਇਸੇ ਤਰੀਕੇ ਨਾਲ ਪੈ ਗਈ। ਬਹੁਤ ਬਸ ਆਹੀ ਇੱਕ ਡਿਜ਼ਾਈਨ ਆ ਇੱਕ ਸਿਲਾਈ ਦਾ। ਉਸ ਤੋਂ ਬਾਅਦ ਦੇਖੋ ਕੀ ਕਰਨਾ। ਇਹ ਦੇਖੋ, ਬਹੁਤ ਪਿਆਰਾ, ਬਹੁਤ ਸੌਖਾ ਜਿਹਾ ਡਿਜ਼ਾਈਨ। ਬਾਰਡਰ ਤੇ ਬਣਾ ਲਓ, ਚਾਹੇ ਤੁਸੀਂ ਮਫਰਲ ਬਣਾ ਲਓ, ਕੁਝ ਵੀ ਬਣਾ ਸਕਦੇ ਆ। ਇਹ ਦੇਖੋ, ਇਦਾਂ ਆ ਗਿਆ ਜੀ। ਅਸੀਂ ਆਪਣੀ ਚੌਥੀ ਸਿਲਾਈ ਤੇ, ਚੌਥੀ ਸਿਲਾਈ ਜਿਹੜੀ ਆ ਪੁੱਠੇ ਪਾਸਿਓਂ, ਇਹ ਸਾਰੀ ਪੁੱਠੀ ਬੁਣਨੀ ਔਰ ਇਹ ਜਿਹੜੇ ਕੁੰਡੇ, ਇਹਨਾਂ ਨੂੰ ਧਿਆਨ ਨਾਲ ਬੁਣਿਓ, ਕਿਉਂਕਿ ਇਹ ਦੋ ਦੋ ਇਕੱਠੇ ਇਕੱਠੇ ਵੀ ਲੱਗ ਸਕਦੇ ਆ ਤੁਹਾਨੂੰ, ਨਹੀਂ ਤਾਂ ਸਾਡੇ ਕੁੰਡੇ ਇਹ ਘਟ ਜਾਣੇ ਫਿਰ। ਆਹ ਦੇਖੋ, ਇਦਾਂ ਨਾ ਸਿਲਾਈ ਦੇ ਵਿੱਚ ਦੋ ਇਕੱਠੇ ਵੀ ਆ ਸਕਦੇ ਆ, ਕਿਉਂਕਿ ਬਿਲਕੁਲ ਨਾਲ ਨਾਲ ਵਲ ਪਿਆ ਹੀ ਆ ਬਸ। ਤੇ ਇਹ ਸਿਲਾਈ ਸਾਰੀ ਪੁੱਠੀ ਪਾ ਲੈਣੀ, ਚੌਥੀ ਸਿਲਾਈ ਸਾਰੀ ਪੁੱਠੀ। ਇਹਦੇ ਵਿੱਚ ਕੋਈ ਵੀ ਉਹ ਨਹੀਂ ਕਰਨਾ, ਡਿਜ਼ਾਈਨ ਨਹੀਂ ਪਾਣਾ, ਬਸ ਇੱਕ ਸਿਲਾਈ ਦਾ ਇਹ ਛੋਟਾ ਜਿਹਾ ਡਿਜ਼ਾਈਨ ਬਣਿਆ ਸਾਡਾ। ਇਸ ਚਾਰ ਸਿਲਾਈਆਂ ਜਿਹੜੀਆਂ ਬਣ ਗਈਆਂ। ਇਹ ਦੇਖੋ, ਸਭ ਤੋਂ ਸੌਖਾ, ਵੈਰੀ ਨਾਈਸ ਔਰ ਬਾਰਡਰ ਡਿਜ਼ਾਈਨ ਬਹੁਤ ਪਿਆਰਾ ਲੱਗਦਾ ਇਹ ਬਣ ਕੇ, ਬਹੁਤ ਅੱਛਾ ਲੱਗਦਾ। ਕਿਸੇ ਵੀ ਤੁਸੀਂ ਡਾਰਕ ਕਲਰ ਤੇ ਬਣਾਓਗੇ ਤਾਂ ਵੀ ਇਹ ਬਹੁਤ ਸੋਹਣਾ ਲੱਗਣਾ। ਡਾਰਕ ਕਲਰ, ਲਾਈਟ ਕਲਰ, ਕੋਈ ਵੀ ਕਲਰ ਤੇ ਬਣਾ ਸਕਦੇ ਹੋ। ਬਹੁਤ ਪਿਆਰਾ, ਬਹੁਤ ਹੀ ਲਵਲੀ ਡਿਜ਼ਾਈਨ। ਇਹ ਚਾਰ ਸਲਾਈਆਂ ਦਾ ਪੈ ਗਿਆ ਸਾਡੇ ਕੋਲ। ਇਹ ਦੇਖੋ, ਇਹ ਬਣ ਗਿਆ ਚਾਰ ਸਲਾਈਆਂ ਦਾ। ਹੁਣ ਸਾਡੀ ਫੇਰ ਪਹਿਲੀ ਸਿਲਾਈ ਪੈਣੀ ਆ। ਪਹਿਲੀ ਦਾ ਮਤਲਬ ਆ ਇੱਥੇ ਅਸੀਂ ਫੇਰ ਉਲਟਾ ਪਾ ਦੇਣਾ, ਸਾਰੀ ਸਿਲਾਈ ਉਲਟੀ ਪਾ ਦੇਣੀ ਆ। ਇਹ ਸਾਡੀ ਪਹਿਲੀ ਸਿਲਾਈ ਬਣ ਗਈ, ਰੋ 1।
ਤੇ ਆ ਗਏ ਜਿਹੜੀ ਪੈਣੀ ਹੈ ਦੂਸਰੀ ਸਿਲਾਈ ਦੀ ਤਰ੍ਹਾਂ। ਦੂਸਰੀ ਸਿਲਾਈ ਮਤਲਬ ਫਿਰ ਸਾਰੀ ਪੁੱਠੀ, ਸਾਰੀ ਪੁੱਠੀ ਪੈਣੀ ਹੈ। ਇਹਦੇ 'ਚ ਕੋਈ ਵੀ ਸਿੱਧੀ ਸਿਲਾਈ ਅਜੇ ਤੱਕ ਅਸੀਂ ਨਹੀਂ ਪਾਈ, ਸਾਰੇ ਪੁੱਠਾ ਪੁੱਠਾ ਹੀ ਬੁਣ ਰਹੇ ਆ। ਦੋ ਸਿਲਾਈਆਂ ਇਹ ਪੁੱਠੀਆਂ ਪੈ ਜਾਣੀਆਂ, ਦੋ ਸਿਲਾਈਆਂ ਤੋਂ ਬਾਅਦ ਫਿਰ ਉਹ ਡਿਜ਼ਾਈਨ ਵਾਲੀ ਪੈ ਜਾਣੀ ਹੈ। ਬਹੁਤ ਸੌਖਾ, ਬਹੁਤ ਹੀ ਸਿੰਪਲ ਡਿਜ਼ਾਈਨ ਹੈ, ਜਿੱਥੇ ਮਰਜ਼ੀ ਤੁਸੀਂ ਬਣਾ ਸਕਦੇ, ਪੂਰੀ ਕੋਟੀ ਤੇ ਪਾ ਲਓ, ਸਿੱਧਾ ਪੁੱਠਾ ਬੁਣਦੇ ਬੁਣਦੇ, ਪੁੱਠਾ ਪੁੱਠਾ ਬੁਣਦੇ, ਇਹਦੇ 'ਚ ਸਿੱਧਾ ਤਾਂ ਆਇਆ ਨਹੀਂ ਨਾ। ਬਹੁਤ ਪਿਆਰਾ ਡਿਜ਼ਾਈਨ, ਬਣਾ ਕੇ ਦੇਖੋ ਇੱਕ ਵਾਰੀ ਕਿੱਦਾਂ ਲੱਗ ਰਿਹਾ ਤੁਹਾਨੂੰ, ਕਿੱਦਾਂ ਲੱਗਿਆ। ਇਹ ਬਣਿਆ ਸਾਡਾ, ਇਹ ਦੇਖੋ ਇਹ ਚੀਜ਼ ਬਣੀ ਆ। ਇਹ ਦੇਖੋ, ਫਿਰ ਆ ਗਏ ਅਸੀਂ ਆਪਣੀ, ਇਹ ਮੈਂ ਦੂਸਰੀ ਵਾਰੀ ਤੁਹਾਨੂੰ ਥੋੜਾ ਜਿਹਾ ਦੱਸ ਦਿੰਦੀ ਹਾਂ, ਫਿਰ ਬਾਅਦ ਚ ਮੈਂ ਬਣਾ ਕੇ ਤੁਹਾਨੂੰ ਸਾਰਾ ਦਿਖਾਉਂਗੀ। ਆਹ ਦੇਖੋ, ਇਹ ਤਿੰਨ ਲਏ, ਤਿੰਨ ਚ ਬਲ ਪਿਆ ਔਰ ਤਿੰਨਾਂ ਦਾ ਇੱਕ ਬਣਾਤਾ। ਫਿਰ ਤਿੰਨ ਲਏ, ਬਲ ਪਿਆ, ਤਿੰਨਾਂ ਦਾ ਇੱਕ ਬਣਾਤਾ। ਸਾਰੀ ਸਿਲਾਈ ਅੱਧੇ ਪਾ ਦੇਣੀ ਹੈ। ਇਹੀ ਹੈ ਜੀ ਇੱਕ ਛੋਟਾ ਜਿਹਾ ਡਿਜ਼ਾਈਨ, ਬਹੁਤ ਪਿਆਰਾ ਨਿੱਕਾ ਜਿਹਾ, ਔਰ ਲੱਗਦਾ ਵੀ ਬਹੁਤ ਸੋਹਣਾ ਹੈ। ਇਹ ਬਣ ਕੇ ਬਹੁਤ ਸੋਹਣਾ ਲੱਗਦਾ। ਡਾਰਕ ਕਲਰ, ਲਾਈਟ ਕਲਰ, ਜਿਹਦੇ ਤੇ ਮਰਜ਼ੀ ਬਣਾਓ। ਮੈਂ ਤੁਹਾਨੂੰ ਬਣਾ ਕੇ ਥੋੜਾ ਜਿਹਾ ਦਿਖਾਨੀ ਆ। ਇਹ ਦੇਖੋ ਫਰੈਂਡਸ, ਇੱਦਾਂ ਬਣ ਗਿਆ ਇਹ ਸੋਹਣਾ ਜਿਹਾ ਡਿਜ਼ਾਈਨ, ਬਹੁਤ ਪਿਆਰਾ, ਬਹੁਤ ਲਵਲੀ ਲੱਗਦਾ। ਦੇਖੋ, ਇਹ ਮਫਰਲ ਵੀ ਪੂਰਾ ਬਣੇਗਾ ਤੇ ਮਫਰਲ ਦੇ ਵਿੱਚ ਵੀ ਬਹੁਤ ਸੋਹਣਾ ਲੱਗੇਗਾ। ਦੇਖੋ, ਸਿੱਧਾ ਜਾਂਦਾ, ਬਹੁਤ ਪਿਆਰਾ, ਬਹੁਤ ਨਾਈਸ ਡਿਜ਼ਾਈਨ ਹੈ। ਤੁਸੀਂ ਬਾਰਡਰ 'ਚ ਵੀ ਬਣਾ ਸਕਦੇ, ਬਾਰਡਰ ਇਧਰੋਂ ਪੱਟੀ ਇੱਥੇ ਲਿਜਾ ਸਕਦੇ ਹੋ ਉੱਪਰ ਸਿੱਧੀ, ਇਹ ਬਾਰਡਰ 'ਚ ਵੀ ਬਣ ਸਕਦਾ। ਬਹੁਤ ਸੋਹਣਾ, ਬਹੁਤ ਲਵਲੀ ਡਿਜ਼ਾਈਨ। ਦੇਖੋ, ਇਹ ਬਣਾਓ, ਬਣਾ ਕੇ ਦੇਖੋ ਕਿੱਦਾਂ ਲੱਗਦਾ। ਔਰ ਪੁੱਠੇ ਪਾਸੇ ਵੀ ਦੇਖੋ, ਬਿਲਕੁਲ ਨੀਟ ਐਂਡ ਕਲੀਨ ਹੈ। ਇੱਧਰ ਵੀ ਇੱਦਾਂ ਹੀ ਲੱਗਦਾ ਜਿੱਦਾਂ ਇਹ ਪੂਰਾ ਡਿਜ਼ਾਈਨ ਹੀ ਹੈ। ਇਹ ਦੇਖੋ, ਪੂਰਾ ਨੀਟ ਕਲੀਨ ਇੱਦਾਂ ਬਣਦਾ ਹੈ। ਸਿੰਪਲ, ਬਿਲਕੁਲ ਸਿੰਪਲ ਡਿਜ਼ਾਈਨ, ਬਿਲਕੁਲ ਸੌਫਟ ਜਿਹਾ, ਸਿੰਪਲ ਜਿਹਾ ਡਿਜ਼ਾਈਨ ਬਣਿਆ ਦੇਖੋ ਸਾਡਾ।